ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਵਦੀਪ ਸਿੰਘ Virk, Virk Ayrshire Farm Shergarh ਤੋਂ। ਦੋਸਤੋ, ਜਿੱਦਾਂ ਕਿ ਤੁਸੀਂ ਸਾਰੇ ਨਿਊਜ਼ ਚੈਨਲਾਂ ਦੇ ਉੱਪਰ ਦੇਖ ਹੀ ਰਹੇ ਹੋ ਕਿ ਪਿਛਲੇ ਦਿਨੀਂ ਪੰਜਾਬ ਗੌਰਮਿੰਟ ਦਾ ਬਹੁਤ ਵੱਡਾ ਐਕਸ਼ਨ ਜਿਹੜਾ ਲਿਆ ਜਾ ਰਿਹਾ ਹੈ ਨਸ਼ੇ ਵਿਰੁੱਧ, ਨਸ਼ਿਆਂ ਦੇ ਖਿਲਾਫ, ਜੋ ਨਸ਼ਾ ਤਸਕਰੀ ਕਰਦੇ ਨੇ, ਜੋ ਬਲੈਕੀਏ ਨੇ, ਜੋ ਬਲੈਕ ਕਰਦੇ ਨੇ, ਜੋ ਅਫੀਮ, ਭੁੱਕੀ, ਚਿੱਟੇ ਵਰਗੇ ਨਸ਼ੇ ਵੇਚਦੇ ਨੇ। ਸੋ ਬਹੁਤ ਵਧੀਆ ਉਪਰਾਲਾ ਜੀ। ਅਗਰ ਸਰਕਾਰਾਂ ਚਾਹੁੰਦੀਆਂ ਤਾਂ ਇਹ ਕੰਮ ਪਹਿਲਾਂ ਵੀ ਹੋ ਸਕਦੇ ਸੀ। ਚਲੋ ਹੁਣ ਹੋਣ ਲੱਗ ਗਏ ਤਾਂ ਬਹੁਤ ਵਧੀਆ, ਇਹਦੇ ਨਾਲ ਜਿਹੜਾ ਹੈ ਕਾਫੀ ਪੰਜਾਬ ਦਾ ਸੁਧਾਰ ਹੋਊਗਾ। ਸੋ ਮੇਰੀ ਇੱਕ ਹੁਣ ਇਸ ਵੀਡੀਓ ਦੇ ਜ਼ਰੀਏ ਇਹ ਬੇਨਤੀ ਹੈ ਕਿ ਇਹ ਚੀਜ਼ਾਂ ਦੇ ਨਾਲ ਨਾਲ ਡੇਅਰੀ ਇੰਡਸਟਰੀ ਦੇ ਉੱਪਰ ਵੀ ਪੰਜਾਬ ਸਰਕਾਰ ਨੂੰ ਜਿਹੜਾ ਧਿਆਨ ਦੇਣਾ ਚਾਹੀਦਾ ਹੈ। ਜਿੰਨੇ ਨਕਲੀ ਦੁੱਧ ਦਾ ਕਾਰੋਬਾਰ ਕਰਦੇ ਨੇ, ਉਹਨਾਂ ਸਾਰਿਆਂ ਦੇ ਵੀ ਘਰ ਢਾਓ, ਉਹਨਾਂ ਸਾਰਿਆਂ ਦੇ ਵੀ ਗੱਡੀਆਂ ਪ੍ਰਾਪਰਟੀਆਂ ਸੀਜ਼ ਕਰੋ, ਕਿਉਂਕਿ ਡਰ ਨਾਲ ਹੀ ਇਹ ਕਾਬੂ ਆਉਣਗੇ। ਹੇਰਾ ਫੇਰੀਆਂ ਤੇ ਨਕਲੀ ਦੁੱਧ ਨੇ ਇਨਸਾਨਾਂ ਦੀਆਂ ਜ਼ਿੰਦਗੀਆਂ ਖਰਾਬ ਕਰਤੀਆਂ ਜੀ। ਇੰਨੀ ਮਿਲਾਵਟ, ਇੰਨੀ ਹੇਰਾਫੇਰੀ, ਨਕਲੀ ਦੁੱਧ, ਨਕਲੀ ਦਹੀਂ, ਨਕਲੀ ਪਨੀਰ, ਇਹ ਸਭ ਦੇ ਕਰਪਸ਼ਨ ਬੰਦ ਹੋਣੀ ਚਾਹੀਦੀ ਹੈ। ਜਿਹੜੇ ਅਫਸਰ ਸਰਕਾਰੀ ਰੈਂਕਾਂ ਤੇ, ਸਰਕਾਰੀ ਕੰਪਨੀਆਂ ਜਾਂ ਪ੍ਰਾਈਵੇਟ ਕੰਪਨੀਆਂ ਦੇ ਅਫਸਰ ਵੀ ਦੁੱਧ ਦੀ ਕਰਪਸ਼ਨ ਕਰਦੇ ਨੇ, ਸਪਲਾਈ ਆਪਣਾ BMC ਵਾਲਿਆਂ ਨਾਲ ਰਲ ਕੇ ਜਾਂ ਪ੍ਰਾਈਵੇਟ ਡੇਅਰੀ ਵਾਲਿਆਂ ਨਾਲ ਰਲ ਕੇ, ਉਹਨਾਂ ਦੀ ਵੀ ਪ੍ਰਾਪਰਟੀ ਸੀਜ਼ ਕਰੋ, ਉਹਨਾਂ ਦੇ ਵੀ ਘਰ ਢਾਓ, ਕਿਉਂਕਿ ਸਭ ਤੋਂ ਵੱਧ ਗੁਨੇਗਾਰ ਉਹ ਨੇ। ਸਰਕਾਰੀ ਤਨਖਾਹਾਂ ਲੈ ਕੇ ਉਹ ਬੰਦੇ ਫਿਰ ਵੀ ਰਿਸ਼ਵਤਖੋਰੀ ਤੇ ਬੇਈਮਾਨੀ ਕਰਵਾ ਰਹੇ ਨੇ ਤੇ ਨਕਲੀ ਦੁੱਧ ਦਾ ਕਾਰੋਬਾਰ ਨੂੰ ਬੜ੍ਹਾਵਾ ਉਹ ਆਪ ਦੇ ਰਹੇ ਨੇ। ਜਿੱਦਾਂ MLA Gurjeet Rana ਸਾਹਿਬ ਨੇ ਵੀ ਮੁੱਦਾ ਚੱਕਿਆ ਸੀ, ਕਿਸਾਨ ਕੋਈ ਨਕਲੀ ਦੁੱਧ ਨਹੀਂ ਬਣਾਉਂਦਾ ਜੀ। ਨਕਲੀ ਦੁੱਧ, ਮੈਂ ਚੈਲੰਜ ਕਰਕੇ ਕਹਿੰਦਾ, ਨਕਲੀ ਦੁੱਧ ਉੱਥੇ ਬਣਦਾ ਜਿੱਥੇ ਡੰਗਰ ਹੀ ਨਹੀਂ ਹੁੰਦੇ। ਫੈਕਟਰੀਆਂ ਦੇ ਵਿੱਚ ਬਣਦਾ, ਪਲਾਂਟਾਂ ਦੇ ਵਿੱਚ ਬਣਦਾ ਤੇ ਅੱਗੋਂ ਪਲਾਂਟਾਂ ਦੇ ਅਫਸਰਾਂ ਦੀ ਸਾਰਿਆਂ ਦੀ ਸੈਟਿੰਗ ਹੁੰਦੀ ਹੈ ਵੀ ਹਾਂ ਵੀ ਫਲਾਣੇ ਦੀ ਗੱਡੀ ਆ ਗਈ, ਵਾੜ ਦਿਓ ਅੰਦਰ। ਸੋ ਕਿਸਾਨ ਨਕਲੀ ਦੁੱਧ ਕੋਈ ਨਹੀਂ ਬਣਾਉਂਦਾ। ਸੋ ਇਸੇ ਕਰਕੇ ਮੇਰੀ ਇਸ ਵੀਡੀਓ ਦੇ ਜ਼ਰੀਆ ਤੁਹਾਡੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇਹਨੂੰ ਦੱਬ ਕੇ ਸ਼ੇਅਰ ਕਰੋ, ਇਹ ਪੰਜਾਬ ਸਰਕਾਰ ਦੇ ਕੰਨਾਂ ਤੱਕ ਇਹ ਵੀਡੀਓ ਪਹੁੰਚੇ। ਪੰਜਾਬ ਸਰਕਾਰ ਦੇ ਇਹ ਵੀਡੀਓ ਦੇ ਜ਼ਰੀਏ ਇਹ ਸਾਡੀ ਗੱਲ ਸਾਰੇ ਅਫਸਰਾਂ ਤੱਕ ਪਹੁੰਚੇ ਕਿ ਜੋ ਲੋਕ ਨਕਲੀ ਦੁੱਧ ਦਾ ਕਾਰੋਬਾਰ ਕਰਦੇ ਨੇ ਜਾਂ ਕੁਝ ਅਫਸਰ ਜੋ ਨਕਲੀ ਦੁੱਧ ਦਾ ਕਾਰੋਬਾਰ ਕਰਨ ਦੇ ਵਿੱਚ ਉਹਨਾਂ ਦੀ ਮਦਦ ਕਰਦੇ ਨੇ, ਉਹਨਾਂ ਸਾਰਿਆਂ ਨੂੰ ਵੀ ਚੱਕ ਕੇ ਅੰਦਰ ਮਾਰੋ, ਉਹਨਾਂ ਸਾਰਿਆਂ ਦੀਆਂ ਪ੍ਰਾਪਰਟੀਆਂ ਤੇ ਉਹਨਾਂ ਸਾਰਿਆਂ ਦੇ ਘਰ ਢਾਓ, ਤਾਂ ਜਾ ਕੇ ਨਕਲੀ ਦੁੱਧ ਦਾ ਇਹ ਕਾਰੋਬਾਰ ਜਿਹੜਾ ਬੰਦ ਹੋਊਗਾ। ਇਹ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ ਤੇ ਰਲ ਕੇ ਸਾਰਾ ਕੰਮ ਜਿਹੜਾ ਹੈ ਖਰਾਬ ਕਰਦੇ ਨੇ। Thank you ਜੀ।